ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਆਪਣਾ ਲਛਮਣ ਸਿੰਘ ਫਤਿਹ, ਜ਼ਿੰਦਗੀ ਜ਼ਿੰਦਾਬਾਦ। ਸੋ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਆਪਾਂ ਛੋਟੀਆਂ ਫਿਲਮਾਂ 'ਤੇ ਕੰਮ ਕਰ ਰਹੇ ਹਾਂ ਅਤੇ ਬੜੇ ਹੀ ਸੰਘਰਸ਼ ਅਤੇ ਦਰਦਨਾਕ ਪੈਂਡੇ 'ਚੋਂ ਗੁਜ਼ਰ ਕੇ ਆਏ ਹਾਂ। ਸੋ ਮੈਂ ਚਾਹੁੰਦਾ ਕਿ ਇੱਕ ਵੱਖਰੀਆਂ ਯਾਦਾਂ ਛੱਡ ਕੇ ਜਾਈਏ ਤੁਹਾਡੇ ਦਿਲਾਂ 'ਚ, ਤਾਂ ਕਿ ਤੁਹਾਨੂੰ ਯਾਦ ਰਹੇ ਕੋਈ ਲਛਮਣ ਸਿੰਘ ਫਤਿਹ ਹੁੰਦਾ ਸੀ, ਕਿਉਂਕਿ ਜ਼ਿੰਦਗੀ ਦਾ ਕੋਈ ਭਰਵਾਸਾ ਨਹੀਂ। ਹਮ ਆਦਮੀ ਹਾਂ ਇੱਕ ਦਮੀ ਮੁਹਲਤ ਮੁਹਤ ਨਾ ਜਾਣਾ। ਸੋ ਆ ਗਿਆ ਆ ਦਮ, ਜੇ ਆ ਗਿਆ ਤਾਂ ਆਦਮੀ ਆ, ਦਮ ਆ ਗਿਆ, ਅਤੇ ਨਹੀਂ ਤਾਂ ਕਹਾਣੀ ਫਤਿਹ ਹੈ। ਸੋ ਇਸ ਕਰਕੇ ਬਾਈ ਜੱਸੀ ਜੇ ਵੀ ਪਿੰਡ ਮਾਨ ਸਿੰਘ ਵਾਲੇ ਤੋਂ ਮੈਨੂੰ ਮਿਲੇ, ਉਹਨਾਂ ਨੂੰ ਮੈਂ ਸਟੋਰੀਆਂ ਸੁਣਾਈਆਂ ਅਤੇ ਕਹਾਣੀਆਂ ਮੈਂ ਦੱਸੀਆਂ। ਸ਼ੱਬੋ ਕਹਾਣੀ ਤੋਂ ਬਹੁਤ ਪ੍ਰਭਾਵਿਤ ਹੋਏ, ਆਂਹਦੇ ਆਪਾਂ ਇਸ 'ਤੇ ਫਿਲਮ ਬਣਾਉਣੀ ਆ। ਉਹ ਕਰਦੇ ਕਰਾਉਂਦਿਆਂ ਮੈਂ ਕਿਹਾ ਭਰਾ ਮੇਰੇ ਕੋਲ ਪੈਸੇ ਹੈ ਨਹੀਂ ਆ, ਅਤੇ ਉਹ ਕਹਿੰਦੇ ਤੁਹਾਡਾ ਪੈਸਾ ਨਹੀਂ ਲੱਗਣ ਦੇਣਾ। ਮੈਂ ਕਿਹਾ ਚਲੋ ਤਰਸ ਦੇ ਆਧਾਰ 'ਤੇ ਕਹਿ ਦਿੰਦਾ ਬਾਈ, ਹੈ ਨਾ, ਕਈ ਵਾਰੀ ਕੋਈ ਤਰਸ ਦੇ ਆਧਾਰ 'ਤੇ ਕਹਿ ਦਿੰਦਾ ਮਾਣ ਰੱਖਣ ਲਈ ਵੀ ਚੱਲ ਬੰਦੇ ਦਾ ਦਿਲ ਨਾ ਟੁੱਟੇ, ਵੀ ਇਹ ਸਥਿਤੀ 'ਚੋਂ ਆਇਆ, ਹੈ ਨਾ। ਪਰ ਉਹਨਾਂ ਨੇ ਸੱਚੀ ਗੱਲ ਕੀਤੀ, ਬਹੁਤ ਵਧੀਆ ਕਾਤਲ ਪੁੱਤ ਮੂਵੀ ਆਈ ਹੈ ਜਿਹੜੀ ਸਾਡੀ ਸ਼ੋਰਟ, ਇਹ ਬਹੁਤ ਸੋਹਣੀ ਬਣੀ, ਇਹ ਮੇਰੀ ਲਿਖੀਆਂ ਹੋਈਆਂ ਅਤੇ ਫਿਲਮਾਂਕਣ ਥੋੜ੍ਹਾ ਉਸ ਤਰੀਕੇ ਨਾਲ ਕਰਨਾ ਪੈਂਦਾ, ਕਹਾਣੀਆਂ ਤਾਂ ਬਹੁਤ ਵੱਡੀਆਂ ਨੇ। ਸੋ ਇਸ ਕਰਕੇ ਅਸੀਂ ਭਵਿੱਖ ਵਿੱਚ ਵੀ ਵਧੀਆ ਲੈ ਕੇ ਆਵਾਂਗੇ। ਸਾਰਾ ਖਰਚਾ ਜਿਹੜਾ ਪੈਸੇ ਧੇਲੇ ਦਾ ਉਹ ਬਾਈ ਦਾ ਹੁੰਦਾ, ਐਡੀਟਿੰਗ ਵਗੈਰਾ, ਮਿਊਜ਼ਿਕ ਸਾਰਾ। ਮੇਰੇ ਕੋਲ ਤਾਂ ਕੁਛ ਨਹੀਂ ਹੈ, ਸਾਡੇ ਕੋਲੇ ਸੀਮਿਤ ਸਾਧਨਾਂ ਨਾਲ ਕਰਦੇ ਜੇ, ਸਾਡੇ ਕੋਲੇ ਉਨਾ ਵੱਡਾ ਪ੍ਰੋਜੈਕਟ ਨਹੀਂ ਹੁੰਦਾ, ਪਰ ਸਾਡੇ ਕੋਲੇ ਜਿਹੜੇ ਉਹ ਹੁੰਦੇ ਆ ਆਈਡੀਏ ਸਾਡੇ ਕੋਲੇ ਬਹੁਤ ਤਕੜੇ ਆ। ਸੋ ਜਿਹੜੇ ਸਮਾਜ ਨੂੰ ਕੋਈ ਸੇਧ ਦੇਣ, ਮੈਸੇਜ ਦੇਣ, ਸੁਨੇਹਾ ਦੇਣ ਚੰਗਾ, ਹੈ ਨਾ। ਸੋ ਅਸੀਂ ਇਸ ਤਰ੍ਹਾਂ ਦੀਆਂ ਸ਼ੋਰਟ ਮੂਵੀਆਂ ਲੈ ਕੇ ਆਵਾਂਗੇ। ਅਸੀਂ ਉਹ ਪਿਰਤ ਨੂੰ ਤੋੜਾਂਗੇ ਕਿ ਐਵੇਂ ਹਿੱਚ ਹਿੱਚ ਕਰੀ ਜਾਣਾ ਅਤੇ ਪੰਜਾਬੀਆਂ ਨੂੰ ਭੰਡ ਪੁਣਾ ਜਿਹਾ ਵਿਖਾਈ ਜਾਣਾ ਅਤੇ ਐਵੇਂ ਨਜਾਇਜ਼ ਸੰਬੰਧਾਂ 'ਤੇ ਕੋਈ ਕੁਛ ਬਣਾ ਦੇਣੀਆਂ, ਇਸ ਤਰ੍ਹਾਂ ਦੀਆਂ ਅਸੀਂ ਨਹੀਂ ਚੀਜ਼ਾਂ ਬਣਾਵਾਂਗੇ। ਅਸੀਂ ਉਹ ਕਰਾਂਗੇ ਜਿਹੜੀਆਂ ਅਸੀਂ ਪਰਿਵਾਰ 'ਚ ਬਹਿ ਕੇ ਵੇ ਵੇਖ ਸਕੀਏ। ਸਾਡੇ ਕੋਲ ਕਲਾਕਾਰ ਵੀ ਸਾਡੇ ਸੱਜੇ ਖੱਬੇ ਹੀ ਹੁੰਦੇ ਆ, ਕਿਉਂਕਿ ਪੰਦਰਾਂ ਪੰਦਰਾਂ ਸੌ ਰੁਪਈਆ, ਪੱਚੀ ਪੱਚੀ ਸੌ ਰੁਪਈਆ ਮੰਗਦੇ ਆ, ਤੋ ਸਾਡੇ ਕੋਲ ਇੰਨਾ ਬਜਟ ਨਹੀਂ ਹੁੰਦਾ। ਉਹ ਸਾਰਾ ਬਾਈ ਜੀ ਇੱਧਰ ਸਟੂਡੀਓ ਚਲੋ ਆਪ ਹੀ ਉਹ ਕਰ ਲੈਂਦੇ ਆ ਮੈਨੇਜ। ਸੋ ਇਸ ਕਰਕੇ ਮੇਰਾ ਤਾਂ ਕੋਈ ਪੈਸਾ ਨਹੀਂ ਲੱਗ ਰਿਹਾ, ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੋ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਮੇਰੇ ਇਸ ਚੀਜ਼ ਨੂੰ ਹੁੰਗਾਰਾ ਦੇਣਾ, ਤਾਂ ਕਿ ਮੈਨੂੰ ਮੇਰਾ ਦਿਲ ਲੱਗਿਆ ਰਹੇ ਅਤੇ ਮੈਂ ਉਹ ਪਿਛਲਾ ਜਿਹੜੀ ਬੀਤ ਗਿਆ ਉਹ ਉਹ ਭੁੱਲ ਜਾ। ਵੈਸੇ ਤਾਂ ਮੈਂ ਭੁਲਾ ਕੇ ਹੀ ਚੱਲਦਾ, ਕਿਉਂਕਿ ਜਨਮ ਤੋਂ ਲੈ ਕੇ ਮਰਨ ਤੱਕ ਤਾਂ ਸੰਘਰਸ਼ ਜਾਰੀ ਰਹਿਣਾ। ਸੋ ਫੇਸਬੁੱਕ 'ਤੇ ਜੋ ਮੈਂ ਪਾਉਣਾ, ਥੋੜ੍ਹਾ ਜਿਹਾ ਟਾਈਮ ਦਿਆ ਕਰੋ, ਵੀਡੀਓ ਵੇਖਿਆ ਕਰੋ। ਤਿੰਨ ਤਿੰਨ ਸਕਿੰਟ ਵੀਡੀਓ ਜਿਹੜੀ ਪਾਈ ਸੀ ਉਹਦੇ ਤਿੰਨ ਤਿੰਨ ਸਕਿੰਟ ਬੰਦੇ ਸੱਤ ਸੌ ਤੋਂ ਉੱਪਰ ਬੰਦਿਆਂ ਨੇ ਤਿੰਨ ਸਕਿੰਟ ਹੀ ਵੇਖੀ ਹੈ। ਇਸ ਕਰਕੇ ਫੇਸਬੁੱਕ ਫਿਰ ਥੋੜ੍ਹਾ ਜਿਹਾ ਨਾ ਵੇਖ ਲੈਂਦਾ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਗੁਜ਼ਾਰ ਦਿਆ ਕਰੋ ਵੀਰ ਬਣ ਕੇ। ਇਹ ਭਲਾ ਹੀ ਹੈ ਮੇਰਾ ਇਹਦੇ 'ਚ ਨਾ, ਅਤੇ ਪੁੰਨ ਵਾਲਾ ਕੰਮ ਹੀ ਹੈ ਸਮਝ ਲਓ। ਤੁਹਾਨੂੰ ਪਤਾ ਹੀ ਹੈ ਕਿ ਮੈਂ ਸੋਚਦਾ ਵੀ ਕਿਸੇ ਮੂਹਰੇ ਹੱਥ ਅੱਡਣੇ ਨਾ ਪੈਣ, ਕਿਉਂਕਿ ਸਭ ਦੀਆਂ ਆਪੋ ਆਪਣੀਆਂ ਕਬੀਲਦਾਰੀਆਂ, ਆਪੋ ਆਪਣੇ ਕਿੱਤੇ ਅਤੇ ਆਪੋ ਆਪਣੀਆਂ ਲੋੜਾਂ ਹੁੰਦੀਆਂ। ਸੋ ਸਦਾ ਵਾਸਤੇ ਲੋੜਾਂ ਨਹੀਂ। ਤੁਸੀਂ ਮੈਨੂੰ ਕੈਂਸਰ ਤੋਂ ਸਹਾਇਤਾ ਕੀਤੀ, ਬਚਾਇਆ, ਬਹੁਤ ਧੰਨਵਾਦ ਤੁਹਾਡਾ। ਸੋ ਇਸ ਕਰਕੇ ਮੇਰੀਆਂ ਜਿਹੜੀਆਂ ਚੀਜ਼ਾਂ ਝੱਲ ਵਲੱਲੀਆਂ ਜਬਲੀਆਂ, ਇਹਨੂੰ ਕਬੂਲ ਕਰਿਆ ਕਰੋ।
ਕਿਉਂਕਿ ਹੁਣ ਉਹ ਦਿਮਾਗ ਵੀ ਨਹੀਂ ਰਹਿ ਗਿਆ ਜਿਹੜਾ ਪਿੱਛੇ ਸੀਗਾ। ਅਤੇ ਕੈਂਸਰ 'ਚ ਤਕਲੀਫਾਂ ਤਾਂ ਬਹੁਤ ਗੁਜ਼ਰਿਆ ਮੈਂ, ਚਲੋ ਮੈਂ ਸਾਂਝੀਆਂ ਨਹੀਂ ਕਰਨਾ ਕਿਉਂਕਿ ਇਸ ਇਹਨਾਂ ਚੀਜ਼ਾਂ ਨੂੰ ਦੁੱਖ ਦਰਦ ਝੱਲਣੇ ਫਿਰ ਮੈਂ ਆਪ ਹੀ ਝੱਲਣੇ ਆ ਨਾ। ਸੋ ਤੁਹਾਡੇ ਨਾਲ ਤਾਂ ਹੱਸ ਕੇ ਪੇਸ਼ ਆਉਣਾ, ਹੱਸਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਸੁਖੀ ਹੈ, ਪਰ ਦੁੱਖਾਂ ਦੇ ਵਿੱਚ ਹੱਸਣਾ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਸੁੱਖਾਂ ਦੇ ਵਿੱਚ ਤਾਂ ਸਾਰੇ ਹੱਸਦੇ ਆ। ਸੋ ਮੈਂ ਬੇਨਤੀ ਇਹੋ ਹੀ ਹੈ ਵੀ ਆਪਣਾ ਇਹ ਮੇਰੇ ਕੋਈ ਪੈਸਾ ਨਹੀਂ ਲੱਗ ਰਿਹਾ ਬਾਈ ਜੀ, ਅਤੇ ਉਹ ਸਾਰਾ ਵੀਰ ਜੀ ਜੱਸੀ ਜੇ ਵੀ ਦਾ ਖਰਚ ਹੁੰਦਾ। ਸੋ ਮੈਂ ਤਾਂ ਧੰਨਵਾਦੀ ਰਵਾਂਗਾ ਤੁਹਾਡਾ, ਤੁਸੀਂ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ, ਤੁਹਾਡੀਆਂ ਦੁਆਵਾਂ ਅਰਦਾਸਾਂ ਨੇ ਮੈਨੂੰ ਇੱਥੋਂ ਤੱਕ ਲਿਆਂਦਾ। ਅੱਗੇ ਵੀ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਜ਼ਿੰਦਾਬਾਦ।